ਮੈਂ ਕਿਹਾ ਵੀ ਮੈਂ
ਬੰਦ ਹੋ ਗਿਆ। ਮੈਂ ਦੱਸਿਆ ਨਹੀਂ ਫਿਰ ਤੂੰ।
ਮੈਂ ਕਿਹਾ ਸੀ ਮੈਂ ਚੱਲ।
ਇਹ ਕਿਹੜੇ ਕਬੂਤਰਾਂ ਦਾ ਬਾਈ ਇਹ?
ਇਹ ਜੇਠੂ ਕਹਿਣ ਦਾ ਪਿਓ ਆ ਬਾਈ।
ਜੇਠੂ ਕਲਾਂ ਦਾ ਪਿਓ ਜਿਹੜਾ ਉਹ ਕੱਲਾ ਰਹਿ ਗਿਆ। ਜੇਠੂ ਕੇ 4.5 ਲੱਖ ਰੁਪਈਆ ਤੇ ਮੋਟਰਸਾਈਕਲ ਆਇਆ ਸੀ।
ਜਿਹੜਾ ਕੱਲਾ ਜਿੱਤਿਆ। ਹਾਂ, ਉੱਥੇ ਵੀ ਨਹੀਂ ਬਾਈ ਆਪਾਂ ਕਿਸੇ ਨਾਲ ਬਾਜੀ ਵੰਡੀ ਸੀ।
ਠੀਕ, ਇਹ ਆਪ ਕਿੱਥੇ ਉੱਡਿਆ ਪਿਆ?
ਇਹ ਆਪ ਉੱਡਿਆ ਹੋਇਆ ਵਾ ਢੈਪੀ ਸੰਗਤਪੁਰ।
ਸੰਗਤਪੁਰ ਢਾਈ ਵੀ।
ਹਾਂ, ਉਹ ਰਹਿਣ ਦੇ ਫਿਰ।
ਤੇ ਇਹ ਬਾਈ ਉੱਥੇ ਹਾਰ ਗਿਆ ਸੀ?
ਹਰ ਗਿਆ ਸੀ ਇਹ।
ਠੀਕ ਆ, ਫਿਰ ਇਹ ਰੱਖ ਕਿਉਂ ਲਿਆ ਆਪਦੀ?
ਚੰਗਾ ਸੀ ਇਹ, ਸਿਵੀਆਂ ਵਾਲੇ ਦਾ ਭਾਈ ਆ, ਬਹੁਤ ਚੰਗੇ ਉੱਡਦੇ ਆ ਇਹ।
ਅੱਛਾ, ਕਾਰਨ ਬਣ ਗਿਆ ਉੱਥੇ ਕੋਈ ਹਰਨ ਦਾ।
ਹਾਂ ਬਾ ਇਹੀ ਹਰਿਆ ਇੱਕ ਨਹੀਂ, ਆਪਾਂ ਅੱਜ ਤੱਕ ਹਰਿਆ ਨਹੀਂ ਕਬੂਤਰ ਕੋਈ, ਇਹ ਘੱਟ ਉੱਡਦਾ ਸੀ ਬਹੁਤਾ ਘਰੇ।
ਬਾਜੀ ਲਾਮ ਲਾਮ ਚ ਵਗ ਗਈ, ਟੱਕ ਤੋਂ ਬਾਹਰ ਵਗ ਗਈ।
ਹਾਂ ਹਾਂ, ਇਹ ਵੱਧ ਘੱਟ ਬਾਹਲਾ ਉੱਡਦਾ ਸੀ।
ਇਹ ਕਿਹੜਿਆਂ ਚ ਪਾਇਆ ਫਿਰ ਬਾਈ ਇਹ?
ਇਹ ਉਹ ਕਾਲੀ ਚਿੰਨੀ ਕਬੂਤਰੀ।
ਕਿਹੜੇ ਕਬੂਤਰਾਂ ਚ ਉਹ?
ਉਹ ਮੁੰਡਾ ਦੇ ਕੇ ਗਿਆ ਸੀ ਆਪਾਂ ਨੂੰ, ਮੁੰਡਾ ਚੇਲਾ ਆਪਣਾ,
ਦਿਖਾ। ਅੱਛਾ, ਕਿੱਥੋਂ ਵਾਲਾ?
ਉਹ ਕੱਲਾਂ ਵਾਲਾ ਹੀ।
ਉਹਦੇ ਕਬੂਤਰਾਂ ਚੋਂ ਆ।
ਹੂੰ
ਉਸਤਾਦ ਨੂੰ ਵੀ ਚੇਲੇ ਨੇ ਗਿਫਟ ਕੀਤਾ ਹੈ।
ਹੂੰ।
ਚਲ ਵਧੀਆ ਗੱਲ ਆ। ਇਹ ਵੱਡੇ ਪਿੰਡ ਛੋਟਿਆਂ ਤੇ ਉੱਡਦੇ ਜ਼ਿਆਦੇ?
ਇਹ ਛੋਟਿਆਂ ਤੇ ਉੱਡਦੇ ਆ।
ਆਹੋ, ਵੀ ਜਿਹੜਾ ਘੱਟ ਉੱਡਣ ਵਾਲਾ ਛੋਟੇ ਤੇ ਹੀ ਉੱਡਦਾ ਹੋਊ ਜ਼ਿਆਦਾ ਤਾਂ ਇਹ।
ਜਿਹੜੀ ਇੱਥੇ ਉੱਡੀ ਆ ਉਹ ਵੀ ਇਹਦੀ ਭੈਣ ਸੀਗੀ ਇੱਥੋਂ ਵਾਲੀ, ਹਲਵਾਰੇ ਵਾਲੀ।
ਕਿੱਥੇ? ਅੱਛਾ, ਹਲਵਾਰੇ।
ਹਾਂ,
ਠੀਕ ਆ।
ਉਹ ਨਹੀਂ, ਉਹ ਇਹਦੀ ਧੀ ਸੀ ਸੱਚ, ਹਲਵਾਰੇ ਵਾਲੀ। ਜਿਹੜੀ ਧਲੇਰ ਉੱਡੀ ਆ ਉਹ ਇਹਦੀ ਭੈਣ ਸੀ, ਹਲਵਾਰੇ ਵਾਲੀ ਇਹਦੀ ਧੀ ਸੀ।
ਹਾਂ, ਠੀਕ ਆ। ਠੀਕ, ਉੱਥੇ ਵੀ ਜਿੱਤ ਲਈ।
ਹਾਂ
ਆ ਇਹਦੇ ਨਾਲ ਲੱਗੀ ਵੇ ਕਬੂਤਰੀ। ਇਹ ਤੇਰਾ ਚੇਲਾ ਦੇ ਗਿਆ ਬਈ ਹੈਂ।
ਹਾਂ
ਅੱਖਾਂ ਇਹਦੀਆਂ ਬੜੀਆਂ ਭੈੜੀਆਂ। ਸ਼ਾਖ ਕੱਢਦੇ ਆ ਬੱਚੇ ਇਹ?
ਹਾਂ, ਬੱਚੇ ਸਾਰੇ ਤਰ੍ਹਾਂ ਦੀ ਕੱਢ ਜਾਂਦੇ ਆ।
ਠੀਕ।
ਚਿੱਟੀਆਂ ਦੇ।
ਕਾਲੀ ਆ ਨਾ ਬਾਈ ਪੂਛ ਇਹਦੀ ਜਮਾਂਦਰੂ।
ਹਾਂ, ਚਿੱਟੀਆਂ ਦੇ ਕੱਢ ਜਾਂ ਕਾਲ ਕੰਨ ਤੇ ਬੱਚੇ ਪਹਿਲੇ ਕੱਢਦੀ ਆ ਇਹ।
ਗਲੀਟ ਬਹੁਤ ਪਤਲੀ ਆ ਕਬੂਤਰੀ ਦੀ ਬਾਈ ਇਹ। ਤਾਂ ਹੀ ਕੱਢਦੇ ਲਿੱਸੇ ਜੀ।
ਹਾਂ, ਐਂ ਕੱਢਦੇ, ਉਹ ਵੀ ਕਾਲ ਕੰਨ ਹੀ ਜੇਠੂ ਕਹਿਣਾ ਵੀ ਮੁੜ ਕੇ ਜਾ ਕੇ ਚਿੱਟੇ ਰਹਿ ਜਾਂਦੇ ਆ, ਲੌਂਗ ਲਾਂਗ ਰਹਿ ਜਾਂਦੇ ਆ।
ਠੀਕ ਆ। ਠੀਕ ਆ। ਠੀਕ ਆ। ਦਿਖਾਈ ਪੂਛ ਬਾਈ ਇਹਦੀ। ਬਹੁਤ ਸੋਹਣੀ ਆ। ਇਹ ਕਿੱਥੇ ਉੱਡੀ ਵੀ ਆਪ?
ਇਹ ਨਹੀਂ ਆਪ ਉੱਡੀ।
ਅੱਛਾ, ਇਹ ਨਹੀਂ ਉੱਡੀ ਤੇ ਇਹਦੀ ਗਾਹਾਂ ਔਲਾਦ ਉਡਾਈ ਆ। ਇਹ ਕਿੰਨੇ ਸਾਲ ਦੀ ਹੋ ਗਈ?
ਇਹ ਹੋ ਗਈ ਤਿੰਨ ਚਾਰ, 4-5 ਸਾਲ ਦੀ।
ਉਹ ਕਬੂਤਰ ਕਿੰਨੇ ਸਾਲ ਦਾ ਸੀ?
ਕਬੂਤਰ ਉਹ ਵੀ ਹੋਊ ਇੰਨੇ ਸਾਲ ਦਾ।
ਠੀਕ ਆ। ਛੱਡ ਦਿਆ।
ਹੁਣ ਕਿਹੜੀ ਰਹਿ ਗਈ ਪਰ ਰਹਿੰਦਾ ਕੋਈ ਆ ਚੱਕਰ
ਮੜੱਪਾਂ ਵਾਲੀ ਦਵਾਈ ਫਿਰ ਕਿਹੜੀ ਲਾ ਦਿੰਦੇ ਬਾਈ ਤੁਸੀਂ?
ਹੈ।
ਮੜੱਪਾਂ ਵਾਲੀ ਬਾਹਰਲੀ ਗੋਲੀ ਲਾਉਣਾ ਜਾਂ ਇੱਧਰਲੀ?
ਮੜੱਪਾਂ ਵਾਲੀਆਂ ਬਾਹਰਲੀ ਗੋਲੀ ਵੀ ਲਾ ਦਈਦੀ ਆ, Dontel Plus ਵੀ ਲਾ ਦਈਦੀ ਆ ਯਾਰ, ਜਿਹੜਾ ਲੋਟ ਆ ਜਾ ਉਹੀ ਚੱਕ ਦਈਦਾ ਹੈ।
ਹਾਂ, ਡੋਂਟਰ ਪਲੱਸ ਜ਼ਿਆਦਾ Dontel Plus ਲਾਉਣੇ ਹੋ? ਕਿੰਨੇ ਕਬੂਤਰਾਂ ਨੂੰ ਲਾਉਣੇ Dontel Plus?
ਅਸੀਂ ਲਾਉਂਦੇ 17 ਨੂੰ ਇੱਕ ਹੱਡੀ ਵਾਲੀ ਜਿਹੜੀ ਨਵੀਂ ਆ।
17 ਨੂੰ ਇੱਕ ਗੋਲੀ। ਕਿੰਨੇ ਵਾਰੀ ਲਾਉਣੇ ਆ ਬਾਈ ਤੁਸੀਂ ਗੋਲੀ ਮੜੱਪਾਂ ਵਾਲੀ?
ਮੜੱਪਾਂ ਹੁਣ ਬੱਚਿਆਂ ਨੂੰ ਲਾ ਦੇਣੀ ਆ, ਉਦੋਂ ਕੱਢਣ ਵੇਲੇ ਲਾ ਦੇਣੀ।
ਕੱਢਣ ਵੇਲੇ ਲਾਉਂਗੇ, ਉਦੋਂ ਬਾਅਦ ਬਸ ਕੱਢਣ ਵੇਲੇ ਇੱਕ ਵਾਰੀ ਲਾਉਣੇ ਹੋ?
ਬਸ ਉਦੋਂ ਬਾਅਦ ਨਹੀਂ। ਜਿਵੇਂ ਤੁਹਾਨੂੰ ਦੱਸਦਾ, ਹੁਣ ਲਾਤੀ, ਬੱਚੇ ਉੱਡ ਕੇ ਆਏ, ਬੰਦ ਹੋ ਗਏ, ਉਹਨਾਂ ਨੂੰ ਲਾ ਦੇਣੀ ਆ।
ਹਾਂ ਹਾਂ,
ਉਦੋਂ ਬਾਅਦ ਅਸੀਂ ਲਾਉਣੀ ਆ ਜਾ ਕੇ ਜਦੋਂ ਕਬੂਤਰ ਕੱਢਣੇ ਆ।
ਠੀਕ ਆ, ਮਾਰਚ ਅਪ੍ਰੈਲ ਚ।
ਹਾਂ, ਉਦੋਂ ਲਾਉਣੀ ਆ।
ਉਦੋਂ ਬਾਅਦ
ਉਦੋਂ ਬਾਅਦ ਜਦੋਂ ਜੋੜੇ ਲਾਉਣੇ ਆ ਉਦੋਂ ਪਹਿਲਾਂ ਲਾ ਦੇਣੀ ਦਵਾਈ।
ਬਸ ਊਂ ਫੇਰ ਨਹੀਂ ਲਾਉਂਦੇ, ਡਾਈਆਂ ਡੂਈਆਂ ਚ ਨਹੀਂ ਲਾਉਂਦੇ।
ਨਾ ਨਾ, ਨਹੀਂ ਨਹੀਂ ਨਹੀਂ।
ਠੀਕ ਆ।